ਘਰ ਦੀ ਕੰਧ ਤੇ ਮੁੱਛ-ਫੁੱਟ ਮੁੰਡਾ ਕਿਉਂ ਕੈਲੰਡਰ ਮੜ੍ਹਿਆ? ਮਾਂ ਦੱਸਿਆ ਇਹ ਭਗਤ ਸਿੰਘ ਹੈ, ਨਾਲ ਅੰਗਰੇਜ਼ਾਂ ਲੜਿਆ। ਬਾਪੂ ਦੱਸਿਆ ਕਾਲਜੀਂ ਪੜ੍ਹਦਾ, ਆਜ਼ਾਦੀ ਜਜ਼ਬਾ ਚੜ੍ਹਿਆ। ਸੋਚ ਫਲਸਫਾ ਖੋਹ ਖੋਹ ਕੇ ਜੀਵਨ ਦਾ ਰਾਹ ਫੜਿਆ। ਭਗਤ ਸਿੰਘ ਕੋਈ ਬੁੱਤ ਨਹੀਂ ਹੈ, ਨਾ ਹੀ ਮੂਰਤ ਜੜਿਆ। ਮੇਰੇ ਅੰਦਰ ਭਗਤ ਦਾ ਵਾਸਾ ਕਿੰਜ ਜਾਵੇਗਾ ਘੜਿਆ। ਕਿਹੜੇ ਬੁੱਤਾਂ ਨੂੰ ਫੁੱਲ ਚੜਾਵਾਂ, ਸੋਚ ਦਾ ਰਾਹ ਹੈ ਫੜਿਆ। ਜਿੰਨਾ ਹੋਇਆ ਤੁਰਦਾ ਜਾਊਂ, ਸਹੁੰ ਤੇਰੀ ਐ ਅੜਿਆ, ਸਹੁੰ ਤੇਰੀ ਐ ਅੜਿਆ, ਜਿੰਨਾ ਹੋਇਆ ਤੁਰਦਾ ਜਾਊਂ, ਸਹੁੰ ਤੇਰੀ ਐ ਅੜਿਆ। ਡਾਕਟਰ ਅਵਤਾਰ ਸਿੰਘ ਢੀਂਡਸਾ ਦੀਆਂ ਲਾਈਨ। ਸ਼ਹੀਦ ਭਗਤ ਸਿੰਘ, Rajguru ਤੇ Sukhdev ਹਮੇਸ਼ਾ ਹੀ ਪੰਜਾਬ ਦੇ ਨੌਜਵਾਨਾਂ ਦਿਲਾਂ ਦੀ ਧੜਕਣ ਰਹੇ ਨੇ। ਹਮੇਸ਼ਾ ਹੀ ਨੌਜਵਾਨ ਤੇਈ ਮਾਰਚ ਨੂੰ ਉਹਨਾਂ ਦੇ ਸ਼ਹੀਦਾਂ ਦੇ ਦਿਹਾੜੇ ਤੇ ਉਹਨਾਂ ਨੂੰ ਯਾਦ ਕਰਦੇ ਨੇ, ਸ਼ਰਧਾਂਜਲੀਆਂ ਭ- ਭੇਟ ਕਰਦੇ ਨੇ। ਭਾਰਤ ਵਿੱਚ ਪੰਜਾਬ ਅਜਿਹਾ ਸੂਬਾ ਹੈ ਜਿੱਥੇ ਬੱਚਾ ਬੱਚਾ ਭਗਤ ਸਿੰਘ ਨੂੰ ਜਾਣਦਾ ਹੈ ਤੇ ਉਸ ਦਾ ਸਨਮਾਨ ਕਰਦਾ ਹੈ। ਕਈ ਪੋਲੀਟੀਕਲ ਪਾਰਟੀਆਂ ਵੀ ਇਸ ਦਾ ਇਸਤੇਮਾਲ ਕਰਦੀਆਂ ਨੇ, ਉਹ ਭਗਤ ਸਿੰਘ ਦੀਆਂ ਸਹੁੰਆਂ ਖਾਂਦੀਆਂ ਨੇ ਲੋਕਾਂ ਨੂੰ ਆਪਦੇ ਵੱਲ ਕਰਨ ਦਾ ਯਕੀਨ ਦਿਵਾਉਣ ਵਾਸਤੇ। ਅੱਜ ਅਸੀਂ ਭਗਤ ਸਿੰਘ, Rajguru, Sukhdev ਦੇ ਜਿੱਥੇ ਬੁੱਤ ਲੱਗੇ ਨੇ, ਉੱਚਾ ਪੁਲ ਕਹਿੰਦੇ ਨੇ ਪੰਜਾਬ 'ਚ ਲੁਧਿਆਣੇ ਵਿੱਚ, ਅਸੀਂ ਉੱਥੇ ਖੜੇ ਹਾਂ। ਕੁਝ ਨੌਜਵਾਨ ਇੱਥੇ ਆਏ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਤੇ ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ ਵੀ ਅੱਜ ਸ਼ਰਧਾਂਜਲੀ ਦੇ ਦਿਨ ਤੇ ਇੱਥੇ ਉਹਨਾਂ ਦਾ ਕੀ ਮਕਸਦ ਹੈ ਆਉਣ ਦਾ। ਹਾਂਜੀ।
ਹਾਂਜੀ, ਅੱਜ ਜੀ ਭਗਤ ਸਿੰਘ ਦੀ ਤੇਈ ਮਾਰਚ ਨੂੰ ਫਾਂਸੀ ਚੜ੍ਹੇ ਸੀਗੇ। ਅੱਜ ਪੂਰਾ ਪੰਜਾਬ ਕੇ ਪੰਜਾਬ ਕੇ ਪੂਰਾ ਵਰਲਡ ਇਹਨਾਂ ਨੂੰ ਸਲਾਮ ਕਰਦਾ ਜੀ। ਅੱਜ ਇਹਨਾਂ ਦੀ ਖਾਤਰ ਅਸੀਂ ਫੁੱਲ ਭੇਟਾ ਕਰਨ ਵਾਸਤੇ ਆਏ ਹਾਂ ਜੀ।
ਭਗਤ ਸਿੰਘ ਜੀ ਦੀ ਸੋਚ ਨੂੰ ਸਲਾਮ ਆ ਤੇ ਸਾਰੀ ਦੁਨੀਆ ਜਿਹੜੀ ਆ ਉਹ ਉਹਨਾਂ ਨਾਲ ਪਿਆਰ ਕਰਦੀ ਆ ਤੇ ਸਾਰੇ ਜਿੰਨੇ ਵੀ ਆ, ਜਿੰਨੀ ਵੀ ਵੱਡੀ ਉਮਰ ਵਾਲੇ ਆ, ਕੋਈ ਛੋਟੀ ਉਮਰ ਵਾਲੇ ਆ, ਸਭ ਦੇ ਸਭ ਨੂੰ ਉਹ ਆਪਣੇ ਹਾਣੀ ਮਹਿਸੂਸ ਹੁੰਦੇ ਆ। ਤੇ ਠੀਕ ਹੈ ਜੀ।
ਅੱਜ ਜੋ ਅਸੀਂ Ludhiana ਵਾਸੀਆਂ ਵੱਲੋਂ ਸ਼ਹੀਦ ਸਰਦਾਰ ਭਗਤ ਸਿੰਘ ਜੀ, Rajguru ਜੀ ਅਤੇ Sukhdev ਜੀ ਨੂੰ ਜੋ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਫਾਂਸੀ ਦਾ ਰੱਸਾ ਚੁੰਮਿਆ ਸੀ ਇਹਨਾਂ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਅਸੀਂ ਅੱਜ ਉੱਚਾ ਪੁਲ ਜਗਰਾਉਂ ਵਿਖੇ ਉਹਨਾਂ ਦੇ ਬੁੱਤ ਨੂੰ ਨਤਮਸਤਕ ਹੋਣ ਲਈ ਪਹੁੰਚੇ ਹਾਂ ਜੀ।
ਅੱਜ ਅਸੀਂ Ludhiana ਜਗਰਾਉਂ ਪੁਲ ਤੇ ਸ਼ਹੀਦ ਭਗਤ ਸਿੰਘ, Rajguru, Sukhdev ਨੂੰ ਸ਼ਰਧਾਂਜਲੀ ਦੇਣ ਵਾਸਤੇ ਇਕੱਠੇ ਹੋਏ ਹਾਂ। ਅੱਜ ਦੇ ਦਿਨ ਸ਼ਾਮ ਨੂੰ ਸੱਤ ਵੱਜ ਕੇ ਤੇਤੀ ਮਿੰਟ ਤੇ ਸ਼ਰਧਾ ਜਿਹੜੀ ਆ ਉਹਨੂੰ ਫਾਂਸੀ ਦੇ ਦਿੱਤੀ ਗਈ ਸੀ, ਜਦਕਿ ਫਾਂਸੀ ਚੌਵੀ ਤਰੀਕ ਨੂੰ ਹੋਣੀ ਸੀਗੀ, ਜਿਹੜੇ ਆਰਡਰ ਫਾਂਸੀ ਦੇ ਹੋਏ ਸੀਗੇ। ਸੋ ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਆ ਸ਼ਰਧਾ ਦੇ ਫੁੱਲ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ।
ਮੈਂ ਜੀ ਹਰਜੀਤ ਸਿੰਘ। ਅਸੀਂ ਅੱਜ ਲੁਧਿਆਣੇ ਜਗਰਾਉਂ ਪੁਲ ਦੇ ਉੱਤੇ ਸ਼ਹੀਦ ਭਗਤ ਸਿੰਘ, Sukhdev ਨੂੰ ਸ਼ਰਧਾਂਜਲੀ ਦੇਣ ਆਏ ਹਾਂ।
ਤੇ ਇਹਦੇ ਵਿੱਚ ਇਹਨਾਂ ਨੇ ਅੱਜ ਦੇ ਦਿਨ ਉਹਨਾਂ ਨੂੰ ਫਾਂਸੀ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਲੇਕਿਨ ਇਹਦੇ ਵਿੱਚ ਇਹ ਹੈ ਕਿ ਉਹਨਾਂ ਨੇ ਜਾਂਦੇ ਜਾਂਦੇ ਪੂਰੇ ਆਪਣੇ ਨੌਜਵਾਨ ਨੂੰ ਇਹ ਸੰਦੇਸ਼ ਦੇ ਕੇ ਗਏ ਨੇ ਕਿ ਤੁਸੀਂ ਜਦੋਂ ਵੀ ਕੋਈ ਇੱਥੇ ਗਲਤ ਕੰਮ ਹੋਣਾ ਦੇਸ਼ ਦੇ ਵਿੱਚ, ਤੁਸੀਂ ਉਹਨੂੰ ਬਰਦਾਸ਼ਤ ਨਹੀਂ ਕਰਨਾ। ਮੈਂ ਹਰ ਕਿਸੇ ਨੌਜਵਾਨ ਨੂੰ, ਜਿਹੜੇ ਵੀ ਹੈਗੇ ਨੇ ਪੰਜਾਬ ਦੇ ਨੇ ਜਾਂ ਸਾਰੇ ਹੋਰ ਦੇਸ਼ ਦੇ ਨੇ, ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਜਦੋਂ ਵੀ ਤੁਸੀਂ Rajguru ਦੀ ਸੁਣੇ ਹੋਵੋ ਤੇ ਪਹਿਰਾ ਦਿਓ ਤੁਸੀਂ ਠੋਕ ਕੇ, ਇਨਕਲਾਬ ਜਿੰਦਾਬਾਦ।
ਇਹ ਸੀ ਕੁਝ ਨੌਜਵਾਨ, ਜਿਨ੍ਹਾਂ ਵਿੱਚ ਬਜ਼ੁਰਗ ਵੀ ਸ਼ਾਮਲ ਨੇ। ਬੱਚਾ ਬੱਚਾ ਕਿਸੇ ਵੀ ਉਮਰ ਦਾ ਹੋਵੇ, ਭਗਤ ਸਿੰਘ ਨੂੰ ਆਪਦਾ ਆਈਕਨ ਮੰਨਦਾ ਹੈ। ਭਗਤ ਸਿੰਘ, Rajguru, Sukhdev ਉਹ ਨਾਂ ਨੇ ਜਿਹੜੇ ਪੰਜਾਬ ਦੇ ਹਰ ਘਰ ਵਿੱਚ ਇੱਜ਼ਤ ਨਾਲ ਲਏ ਜਾਂਦੇ ਨੇ। ਮੈਂ ਦਰਸ਼ਨ ਢਿੱਲੋਂ ਜਗਰਾਉਂ ਪੁਲ Ludhiana ਤੋਂ ਜਗਦੀਪ ਘੁੰਮਣ ਦੇ ਨਾਲ ਦਿਖਾ ਰਿਹਾ ਤੁਹਾਨੂੰ ਡਿਸਕਵਰ ਪਲੱਸ, ਜੋ ਬੋਲੇਗਾ ਸੱਚ, ਦਿਖਾਵੇਗਾ ਸੱਚ। ਡਿਸਕਵਰ ਪਲੱਸ ਤੁਹਾਡਾ ਆਪਦਾ ਚੈਨਲ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਡਿਸਕਵਰ ਪਲੱਸ।